ਇੱਕ ਬਈ ਜੀ ਅੱਗੇ ਪਹਿਲਾਂ ਹੀ ਹੋਰਾਂ ਮਸ਼ੀਨਾਂ ਤੋਂ ਵਢਾਉਂਦੇ ਰਹੇ, ਜਦੋਂ ਬਾਈ ਨਾਲ ਵਾਹ ਪਿਆ ਜੀ, ਆਹ ਤੁਸੀਂ ਗੁੱਲ ਦੇਖੋ ਜੀ, ਇਹਦੇ ਨਾਲ ਇੱਕ ਵੀ ਦਾਣਾ ਤੁਹਾਨੂੰ ਲੱਗਾ ਨਹੀਂ ਦਿਸੂਗਾ।
ਹੂੰ
ਹਾਲਾਂਕਿ ਇਹ ਨਾ ਜਿਹੜਾ ਮੱਕੀ ਦਾ ਵੀ ਪਕਾ ਚੱਲ ਠੀਕ ਸੀਗਾ, ਨਹੀਂ ਤਾਂ ਅੱਧੀ ਜਿਵੇਂ ਹੋਰ ਮਸ਼ੀਨਾਂ ਤੋਂ ਵੱਢ ਪੱਖਾ ਲਾਉਣ ਦੀ ਲੋੜ ਆਪਣੀ ਆੜ੍ਹਤ ਵੀ ਆਪਣੀ ਮੰਡੀ ਕੋਲ ਸੀਗਾ ਤੇ ਉੱਥੇ ਵੇਚਿਆ ਨੇ, ਕੋਈ ਪੱਖਾ ਲਾਉਣ ਦੀ ਲੋੜ ਨਹੀਂ ਗੀ ਤੇ ਰੇਟ ਵੀ ਵੀਹ ਤੀਹ ਰੁਪਏ ਵਪਾਰੀ ਮਹਿੰਗਾ ਖਰੀਦਦਾ ਜੀ
ਅੱਛਾ ਜੀ,
ਹਾਂਜੀ, ਸਫਾਈ ਨੂੰ ਦੇਖ ਕੇ।
ਇਹਦੇ ਨਾਲੋਂ।
ਮਤਲਬ ਇੰਨੀ। ਬਈ ਸੱਜਣੋ, ਆਪਾਂ ਆਏ ਆ ਕੋਟ ਈਸੇ ਖਾਂ ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਤਿੰਨ ਗੱਡੀਆਂ ਸਿਰਫ ਇੱਕ ਕਮੈਨ ਨੂੰ ਚੱਲਦੀ ਨੂੰ ਦੇਖਣਾ ਜਾਂ ਅਸਲ ਦੇ ਵਿੱਚ ਕਾਰਨ ਇਹ ਆ ਵੀ ਆ ਜਿਹੜੇ ਪਰਿਵਾਰ ਕੋਲੇ ਕਮੈਨ ਆ, ਇਸੇ ਕੰਪਨੀ ਦੀ ਬਾਈਵੀਂ ਕੰਬਾਈਨ ਆ, ਬਾਈਵੀਂ ਕੰਬਾਈਨ। ਤੁਸੀਂ ਇਹ ਦੇਖੋ ਵੀ ਇੱਕ ਬ੍ਰਾਂਡ ਨੇ ਕਿਸੇ ਬੰਦੇ ਤੇ ਕਿੱਡਾ ਵੱਡਾ ਭਰੋਸਾ ਬਣਾ ਲਿਆ ਕਿ ਉਹ ਬੰਦਾ ਉਸੇ ਬ੍ਰਾਂਡ ਦੀਆਂ ਬਾਈ ਕੰਬਾਈਨਾਂ ਖਰੀਦ ਲੈਂਦਾ। ਆ ਜਾਓ ਦੇਖੋ ਰਿਜ਼ਲਟ ਦੇਖੋ ਯਾਰ। ਪਹਿਲਾਂ ਤਾਂ ਯਾਰ ਇਹ ਦੇਖੋ ਵੀ ਇਸ ਗੱਲ ਦੀ ਹੈਰਾਨੀ ਆ ਵੀ ਮੱਕੀ ਵੱਢ ਰਹੀ ਹੈ ਕਮੈਨ ਯਾਰ, ਦੁੱਧ ਆ ਅੱਡ ਪਿਆ, ਆ ਗੁੱਲ ਅੱਡ ਪਿਆ, ਪਤਾ ਨਹੀਂ ਅੰਦਰ ਕੀ ਬਾਤ ਆ ਇਹਦੇ, ਕਿਹੜੀ ਚੀਜ਼ ਬੈਠੀ ਆ ਜਿਹੜੀ ਕੱਲੀ ਕੱਲੀ ਚੀਜ਼ ਅਲੱਗ-ਅਲੱਗ ਕਰੀ ਜਾਂਦੀ ਆ। ਬਾਈ ਕਿੰਨੀ ਕੁ ਸੈਟਿੰਗ ਦਾ ਫਰਕ ਪਾਉਣਾ ਪੈਂਦਾ ਮੱਕੀ ਵਾਲੀ ਦਾ, ਝੋਨੇ ਵਾਲੀ ਨੂੰ, ਕੋਈ ਥ੍ਰੈਸ਼ਰ ਦਾ ਕਿੰਨਾ ਕੁ ਫਰਕ ਪਾਉਣਾ?
ਥ੍ਰੈਸ਼ਰ ਚੇਂਜ ਹੁੰਦਾ ਜੀ, ਬਾਸਕਟਾਂ ਚੇਂਜ ਹੁੰਦੀਆਂ ਨੇ, ਅੰਦਰੋਂ ਸੈਟਿੰਗ ਦਾ ਟੋਟਲ ਫਰਕ ਆ।
ਅੱਛਾ, ਮਤਲਬ ਅੰਦਰਲੇ ਪਾਸੇ ਵਾਲਾ ਸਿਸਟਮ ਕਾਫੀ ਚੇਂਜ ਕਰਨਾ।
ਹਾਂਜੀ ਹਾਂਜੀ, ਕਾਫੀ ਚੇਂਜ ਹੁੰਦਾ ਜੀ।
ਪਰ ਮੈਂ ਇੱਕ ਆਪਣੇ ਵੱਲੋਂ ਰਿਵਿਊ ਦਿੰਨਾ, ਫਿਰ ਉਸ ਤੋਂ ਬਾਅਦ ਆਪਾਂ ਇਹ ਬੰਦਿਆਂ ਤੋਂ ਵੀ ਰਿਵਿਊ ਲੈਨੇ ਆ ਵੀ ਕਮੈਨ ਸਾਊਂਡ ਬਿਲਕੁਲ ਨਹੀਂ ਕਰਦੀ।
ਠੀਕ ਹੈ ਜੀ, ਬਿਲਕੁਲ ਜੀ।
ਆਪਾਂ ਹੁਣ ਜਿਹੜੇ ਬਾਂਹ 'ਚ ਖੜੇ ਆ ਮਗਰਲੇ ਪਾਸੇ ਦਿਖਾਈ ਪੁੱਤ, ਇੱਥੇ ਕੰਬਾਈਨ ਚੱਲੀ ਜਾਂਦੀ ਆ ਤੇ ਤੁਹਾਨੂੰ ਮਾਈਕ ਦੇ ਵਿੱਚ ਬਹੁਤ ਘੱਟ, ਬਹੁਤ ਥੋੜਾ ਸਾਊਂਡ ਆਉਂਦਾ ਹੋਊਗਾ। ਇਹਦਾ ਕਾਰਨ ਕੀ ਹੈ ਵੀ ਇਹ ਹੀਰਾ ਕੰਬਾਈਨ ਸਾਊਂਡ ਕਾਹਤੋਂ ਘੱਟ ਕਰਦੀ ਹੈ?
ਵੀਰ ਜੀ, ਜਿੰਨਾ ਵੀ ਸਾਫਟਾਂ ਨੇ, ਜਿਹੜੀ ਪੁਲੀ ਆ, ਚਾਰ ਇੰਚੀ ਪੁਲੀ ਬੈਲੈਂਸ ਕੱਢ ਕੇ ਲਾਈ ਗਈ ਆ।
ਠੀਕ ਹੈ ਜੀ।
ਹਰ ਚੀਜ਼ ਬੈਲੈਂਸ ਦੇ ਨਾਲ ਸਾਊਂਡ ਕਰਦੀ ਆ। ਜਿਹੜੀ ਚੀਜ਼ ਨੇ ਘੁੰਮਣਾ, ਉਹਦਾ ਬੈਲੈਂਸ ਜ਼ਰੂਰੀ ਆ।
ਹੂੰ ਕਿਉਂਕਿ ਜਦੋਂ ਮੱਕੀ ਤੇ ਚੱਲਣਾ ਤਾਂ ਮੱਕੀ ਤੇ ਜ਼ੋਰ ਆ ਜਿਹੜਾ ਕਣਕ ਝੋਨੇ ਨਾਲ ਉਹ ਜ਼ਿਆਦਾ ਲੱਗਦਾ
ਹਰ ਚੀਜ਼ ਦਾ ਬੈਲੈਂਸ ਕੱਢਿਆ ਹੋਇਆ ਜੀ। ਅੱਠ ਅੱਠ ਫੁੱਟ ਦੀ ਮੱਕੀ ਹੈ ਜੀ ਤੁਹਾਡੇ ਸਾਹਮਣੇ, ਹੁਣ ਲਾ ਲਾ ਸਾਰੇ ਅੰਦਰ ਜਾ ਰਿਹਾ ਮਾਲ।
ਹਨਾ। ਫਿਰ ਅੰਦਰ ਜਾ ਰਿਹਾ ਮਾਲ, ਫਿਰ ਤੋਰਾ ਦੇਖੋ, ਕੋਈ ਐ ਨਹੀਂ ਗੱਲ ਵੀ ਇਹ ਕੋਈ ਛੋਟੇ ਗੇਅਰ 'ਚ ਚੱਲ ਰਹੀ ਹੈ, ਕੋਈ ਐ ਨਹੀਂ ਗੱਲਬਾਤ।
ਹਾਂਜੀ ਹਾਂਜੀ ਹਾਂਜੀ
ਇਹ ਦੋਨੇ ਤਰ੍ਹਾਂ ਦੇ ਮਾਡਲ ਆਉਂਦੇ ਆ, ਫੋਰ ਬਾਈ ਫੋਰ ਹੈ।
ਹਾਂਜੀ ਹਾਂਜੀ ਦੋਨੇ ਮਾਡਲ ਆਉਂਦੇ ਨੇ ਜੀ, ਨਾਨ ਏਸੀ, ਏਸੀ ਵਾਲਾ ਦੋਨੇ ਮਾਡਲ ਆਉਂਦੇ ਨੇ ਜੀ।
ਤੇ ਬਾਈ ਆਹ ਜਿਹੜਾ ਕੈਬਨ ਆ ਇਹ ਲਾ ਕੇ ਤੁਸੀਂ ਦਿੰਦੇ ਆ ਜਾਂ ਇਹਨਾਂ ਨੇ ਅਲੱਗ ਤੋਂ ਲਵਾਇਆ?
ਹਾਂਜੀ, ਨਹੀਂ ਨਹੀਂ, ਕੰਪਨੀ ਵੱਲੋਂ ਹੀ ਲਾ ਕੇ ਦਿੱਤਾ ਗਿਆ ਜੀ।
ਕੰਪਨੀ ਵੱਲੋਂ ਹੀ ਲਾ ਕੇ ਆਉਂਦਾ।
ਹਾਂਜੀ ਹਾਂਜੀ
ਮੈਂ ਮਾੜਾ ਜਿਹਾ ਬੰਦੇ ਤੋਂ ਇਹ ਤੋਂ ਵੀ ਲੈ ਲਾਂ ਸਲਾਹ ਵੀ ਇਹਨਾਂ ਦਾ ਕਿਵੇਂ ਤਜਰਬਾ ਰਿਹਾ, ਉਹ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਦੇ ਆ ਆਪਾਂ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ।
ਵੀਰੇ ਆਹ ਕਦੋਂ ਕਿੰਨੇ ਲਿਆਂਦੀ, ਕਿੱਦਾਂ ਲਿਆਂਦੀ ਆ ਆਹ ਮਸ਼ੀਨ?
ਇਹ ਕੰਬਾਈਨ ਨੂੰ ਜੀ ਆਪਾਂ ਨੂੰ ਹੋ ਗਏ ਆ ਕਮ ਸੇ ਕਮ ਤੁਸੀਂ ਲਾ ਲਓ ਹਿਸਾਬ ਪੰਜ ਛੇ ਦਿਨ ਹੋ ਗਏ ਕੰਬਾਈਨ ਨੂੰ ਜੀ।
ਅੱਛਾ, ਪੰਜ ਛੇ ਦਿਨ ਹਜੇ ਤਾਂ ਤਾਜ਼ੀ ਆ।
ਹਾਂਜੀ, ਅਜੇ ਤਾਜ਼ੀ ਆ ਜੀ।
ਚਲੋ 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 ਚਲੋ, ਉੱਪਰਲੇ ਪਾਸੇ ਤਾਰਾਂ ਲੱਗਦੀਆਂ।
ਹਾਂਜੀ,
ਉਹ ਮੁੰਡਾ ਦੇਖਦਾ, ਕਰੰਟ ਕਰੰਟ ਤਾਂ ਨਹੀਂ ਕੱਟੀ ਵੀ ਆ ਤਾਰ?
ਸੁੱਚ ਕੱਟੀ ਹੋਈ, ਕੱਟੀ ਹੋਈ, ਸੁੱਚ ਕੱਟੀ ਹੋਈ।
ਆਓ ਮਾੜਾ ਜਿਹਾ ਬਚ ਕੇ ਬਾਈ। ਹੈਂ, ਕਿੰਨਾ ਦਿਨ, ਪੰਜ ਛੇ ਦਿਨ ਹੋ ਗਏ ਬਾਈ?
ਹਾਂਜੀ, ਪੰਜ ਛੇ ਦਿਨ ਹੋ ਗਏ ਕੰਬਾਈਨ ਲੈਂਦੇ।
ਪਹਿਲਾਂ ਦਾ ਕੀ ਤਜਰਬਾ ਹੈ ਬਾਈ ਕਮੈਨਾਂ ਦੇ ਹਿਸਾਬ ਨਾਲ ਤੁਹਾਨੂੰ? ਇਹ ਬਾਹ ਪਏ ਨੂੰ ਕਿੰਨਾ ਟਾਈਮ ਹੋ ਗਿਆ ਹੀਰੇ ਵਾਲਿਆਂ ਨੂੰ?
ਆਪਾਂ ਜੀ ਦੋ ਹਜ਼ਾਰ, ਡੈਡੀ ਹੁਣੀ ਆਪਣੇ ਦੋ ਹਜ਼ਾਰ ਪੰਜ ਤੋਂ ਸਟਾਰਟ ਲੱਗੇ ਆ ਕੰਬਾਈਨਾਂ ਦੇ ਕੰਮ 'ਚ, ਤੇ ਦੋ ਹਜ਼ਾਰ ਅੱਠ ਮਾਡਲ ਆਪਾਂ ਸਭ ਤੋਂ ਪਹਿਲੇ ਹੀ ਕੰਬਾਈਨ ਹੀਰਾ ਲਿਆਂਦੀ। ਪਹਿਲਾਂ ਉਸ ਤੋਂ ਪਹਿਲਾਂ ਆਪਣੇ ਕੋਲ ਸੀਗੀਆਂ ਟਰੈਕਟਰ ਵਾਲੀਆਂ ਕੰਬਾਈਨਾਂ ਜੀ।
ਹੋਰ ਕਮੈਨਾਂ, ਹੋਰ ਕੰਪਨੀ ਦੇ?
ਹਾਂਜੀ, ਹੋਰ ਕੰਬਾਈਨਾਂ ਟਰੈਕਟਰ ਵਾਲੀਆਂ, ਆਪਣੇ ਆਪਣੇ ਹਿਸਾਬ ਨਾਲ ਟਰੈਕਟਰ ਵਾਲੀਆਂ ਕੰਬਾਈਨਾਂ।
ਠੀਕ ਆ।
ਹਾਂਜੀ,
ਦੋ ਹਜ਼ਾਰ ਅੱਠ ਦੇ ਵਿੱਚ ਤੁਹਾਡਾ ਬਾਹ ਪੈ ਗਿਆ, ਇਹਨਾਂ ਨਾਲ ਨਵੀਂ ਲੈ ਲਈ।
ਨਵੀਂ ਲੈ ਲਈ ਜੀ। ਹਾਂਜੀ,
ਉਸ ਤੋਂ ਬਾਅਦ ਹੀਰੇ ਵਾਲਿਆਂ ਦਾ ਖਹਿੜਾ ਕਾਹਤੋਂ ਨਹੀਂ ਛੱਡਿਆ? ਸਰਵਿਸ ਵੱਲੋਂ, ਕੁਆਲਿਟੀ ਵੱਲੋਂ, ਕੰਮ ਵੱਲੋਂ ਕਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦੀ ਇਹਨਾਂ ਦੀ ਸਭ ਤੋਂ ਬੈਸਟ?
ਆਪਾਂ ਨੂੰ ਜੀ ਹਰ ਚੀਜ਼ ਹੀਰਾ ਵਾਲਿਆਂ ਵੱਲੋਂ ਹਰ ਚੀਜ਼ ਬਿਲਕੁਲ ਗੁੱਡ ਆ।
ਹੂੰ।
ਠੀਕ ਹੈ ਜੀ, ਪੂਰੀ ਮਜ਼ਬੂਤ ਚੀਜ਼ ਆ, ਨਿੱਕੀ ਤੋਂ ਨਿੱਕੀ ਸ਼ੈ ਇਹਨਾਂ ਦੀ ਕੰਪਨੀ 'ਚ ਬਣਦੀ ਆ।
ਅੱਛਾ, ਇਹਨਾਂ ਦਾ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਪਾਰਟਸ ਇਹ ਆਪ ਹੀ ਬਣਾਉਂਦੇ ਆ?
ਹਾਂਜੀ, ਸਾਰੇ ਪਾਰਟਸ ਖਾਲੀ ਆਪਾਂ ਰਬੜ ਦਾ ਜਿਹੜਾ ਕਹਿ ਸਕਦੇ, ਰਬੜ ਬਾਹਰੋਂ ਆ ਸਕਦੀ ਹੈ, ਖਾਲੀ ਲੋਹੇ ਦਾ ਹੀ ਸਾਰਾ ਵਰਕ ਇਹਦੇ 'ਚ ਲੋਕਾਂ ਦਾ ਹੀ ਕੀਤਾ ਹੋਇਆ ਵਾ।
ਬਈ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਕੋਈ ਨਟ ਨੁਟ ਆ ਉਹ ਕਿਸੇ ਹੋਰ ਕੰਪਨੀ ਦੇ ਲੈਂਦੇ ਹੋਣਗੇ,
ਹਾਂ ਹਾਂਜੀ, ਜਿਹੜੀ ਰਬੜ ਆ ਗਈ ਆਪਣੀ, ਰਬੜ ਵਾਲੀ ਚੀਜ਼ ਆ ਗਈ, ਉਹ ਹੋ ਸਕਦੀ ਬਾਹਰ ਦੀ ਆ, ਪਰ ਲੋਹੇ ਦੀ ਜੋ ਕੁਛ ਨੂੰ ਲੋਹਾ ਲੱਗਾ ਉਹ ਸਾਰਾ ਏਜੰਸੀ ਦੇ ਵਿੱਚ ਤਿਆਰ ਹੁੰਦਾ। ਡੈਕਸ਼ਨਾਂ ਤੋਂ ਲੈ ਕੇ ਗੇਅਰ ਹਾਂਡੀਆਂ ਤੀਕਰ ਆਪਣੀ ਕੰਪਨੀ ਤਿਆਰ ਕਰਦੀ ਆ।
ਆਪਣੇ ਆਪ ਤਿਆਰ ਕਰਦੇ ਆ ਇਸ ਚੱਕਰ 'ਚ।
ਹਾਂਜੀ,
ਤੇ ਉਹ ਦੇਖੋ ਭੋਰਾ ਜਵਾਕ ਵਿੱਚ ਬੈਠਾ ਕਮੈਨ ਦੇ, ਨਜ਼ਾਰੇ ਨਜ਼ਾਰੇ ਲੈ ਰਿਹਾ ਏਸੀ ਦੇ, ਹਨਾ?
ਨਜ਼ਾਰੇ ਲੈ ਲਿਆ, ਗਰਮੀ ਦੇ ਨਜ਼ਾਰੇ ਲੈ ਰਿਹਾ। ਹਾਂਜੀ ਹਾਂਜੀ, ਪੂਰਾ ਫਿੱਟ ਕਰਕੇ ਏਜੰਸੀ ਵਾਲਿਆਂ ਵੱਲੋਂ ਪੂਰੀ ਫਿਟਿੰਗ ਆ ਜੀ, ਬਿਲਕੁਲ ਓਕੇ ਕੰਪਲੀਟ ਪੂਰਾ।
ਇਹ ਏਸੀ ਉਸੀ ਸਾਰਾ ਕੁਝ ਫਿੱਟ ਕਰਕੇ ਦਿੰਦੇ ਆ ਬਾਈ?
ਅੰਦਰ ਐਂ ਲੱਗਦਾ ਬਸ ਜਿਵੇਂ ਆਪਾਂ ਕਾਰ ਤੇ ਏਸੀ ਨਾਲੋਂ ਜ਼ਿਆਦਾ ਠੰਡ ਮਚਾਈ ਹੋਈ ਅੰਦਰ।
ਕਿਆ ਬਾਤ ਆ, ਕਿਆ ਬਾਤ ਆ ਬਾਈ। ਹੁਣ ਤੁਸੀਂ ਮੈਨੂੰ ਆਪਣੀ ਕੰਬਾਈਨ ਬਾਰੇ ਦੱਸੋ ਬਈ ਜੇ ਕਿਸੇ ਵੀ ਬੰਦੇ ਨੇ ਕੰਬਾਈਨ ਲੈਣੀ ਹੋਵੇ ਉਹਨੂੰ ਕਿੰਨਾ ਚਿਰ ਪਹਿਲਾਂ ਸੰਪਰਕ ਕਰਨਾ ਪੈਂਦਾ ਤੁਹਾਡੇ ਨਾਲ?
ਹਾਂਜੀ ਹਾਂਜੀ, ਹਫ਼ਤਾ ਕੁ ਪਹਿਲਾਂ ਸੰਪਰਕ ਕਰ ਲਈ ਜੀ।
ਜੀ
ਹਾਂ, ਆਫ ਸੀਜ਼ਨ ਦੇ ਵਿੱਚ, ਔਨ ਸੀਜ਼ਨ ਦੇ ਵਿੱਚ ਮਹੀਨਾ ਪਹਿਲਾਂ ਜੀ।
ਜੀ ਉਹਨੂੰ ਦੱਸਣਾ ਪਊਗਾ ਕਿ ਉਹ ਕਿਹੜੇ ਏਰੀਏ 'ਚ ਚਲਾਉਣਾ ਚਾਹੁੰਦਾ, ਕਿਸ ਤਰ੍ਹਾਂ ਦੀ ਫਸਲ ਆ, ਕਿਉਂਕਿ ਇਹ ਅਲੱਗ-ਅਲੱਗ ਮਾਡਲ ਹੁੰਦੇ ਹੋਣਗੇ।
ਹਾਂਜੀ ਹਾਂਜੀ ਹਾਂਜੀ,
ਇਹ ਕਿਹੜਾ ਇੰਜਣ ਇਹਦੇ ਵਿੱਚ ਵਰਤਦੇ ਆ?
ਅਸ਼ੋਕ ਲੇਲੈਂਡ ਦਾ ਇੰਜਣ ਆ ਜੀ, ਇੱਕ ਸੌ ਤੇਤੀ ਪਾਵਰ।
ਇਹ ਇਹ ਉਹ ਆ ਜਿਹੜੇ ਯੂਰੀਆ ਪੈਂਦਾ ਹੁੰਦਾ ਜਿਹੜਾ ਅੱਜ ਕੱਲ੍ਹ ਚੱਲਦਾ ਯੂਰੀਏ ਵਾਲਾ।
ਹਾਂ ਹਾਂ, ਯੂਰੀਆ ਯੂਰੀਆ ਵਾਲਾ ਇੰਜਣ। ਹਾਂਜੀ ਹਾਂਜੀ, ਯੂਰੀਆ ਵਾਲਾ। ਹਾਂਜੀ ਹਾਂਜੀ
ਵੀਰੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇਹ ਬਾਈ ਹੁਣਾਂ ਦੇ ਖੇਤ ਚੱਲਦੀ ਹੈ ਮਸ਼ੀਨ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਆਪਾਂ ਇਹਨਾਂ ਦੇ ਚੌਥੀ ਵਾਰ, ਯਾਨੀ ਕਿ ਚੌਥੇ ਲਗਾਤਾਰ ਚੌਥੇ ਸਾਲ ਦੁਬਾਰਾ ਕੰਬਾਈਨ ਲਾਈ ਆ ਜੀ ਇਹਨਾਂ ਦੇ ਖੇਤ 'ਚ,
ਅੱਛਾ, ਬਾਈ ਹੁਣਾਂ ਦੇ ਲਗਾਤਾਰ ਚੌਥੇ ਵਾਰ।
ਚੌਥੇ ਵਾਰ। ਹਾਂਜੀ, ਆਪਾਂ ਦੁਬਾਰਾ ਇਹਨਾਂ ਦੇ ਮੱਕੀ ਦੇ ਖੇਤ 'ਚ ਲਾਈ ਹੋਈ ਮਸ਼ੀਨ।
ਮੈਂ ਤਾਂ ਦੇਖਿਆ ਮਗਰ ਬੀਬੀਆਂ ਫਿਰਦੀਆਂ, ਛੱਲੀਆਂ ਛੁੱਲੀਆਂ ਫੜਦੀਆਂ, ਉਹਨਾਂ ਦੇ ਪੱਲੇ ਨਹੀਂ ਕੁਛ ਪੈ
ਕੁਛ
ਕੁਛ ਨਹੀਂ
ਰਿਹਾ।
ਕੁਛ ਨਹੀਂ ਹੈ, ਕੁਛ ਨਹੀਂ ਹੈਗਾ ਜੀ, ਖੇਤ ਵਾਲੇ
ਪੈਂਦਾ ਜੀ, ਕੁਛ ਨਹੀਂ ਪੱਲੇ ਪੈਂਦਾ ਜੀ।
ਹੈਂ, ਉਹਨਾਂ ਦੇ ਪੱਲੇ ਨਹੀਂ ਕੁਛ ਪੈ ਰਿਹਾ।
ਬਾਈ ਕੋਲ ਆ, ਕੁਛ ਨਹੀਂ ਨਾ ਨਾ ਜੀ ਨਾ ਜੀ,
ਉਹ ਬੀਬੀਆਂ ਨੂੰ ਠੰਡਾ ਫੜਾ ਕੇ ਆਏ, ਉਹ ਕਹਿੰਦੇ ਵੀ ਨਹੀਂ ਅੱਜ ਦਿਹਾੜੀ ਖਰਾਬ ਹੋ ਰਹੀ।
ਅੱਜ ਦਿਹਾੜੀ ਖਰਾਬ ਹੋ। ਹਾਂਜੀ ਹਾਂਜੀ ਹਾਂਜੀ
ਹੈਂ,
ਨਹੀਂ, ਆਪਾਂ ਇਹਦੇ ਬਾਈ ਜੀ ਦੇ ਕੰਮਕਾਰ ਤੋਂ ਪੂਰਾ ਸੰਤੁਸ਼ਟ ਹਾਂ ਜੀ।
ਠੀਕ ਹੈ।
ਜਿਵੇਂ ਤੁਸੀਂ ਦੇਖੀ ਹੋਣੀ ਸਫਾਈ ਦਿਖਾ ਦੀ ਬਾਈ ਇਹਨਾਂ ਨੂੰ,
ਹਾਂ ਹਾਂ ਹਾਂ।
ਹਾਂਜੀ, ਸਫਾਈ ਦਿਖਾ ਦੀ।
ਪੱਖਾ ਲਾਉਣ ਦੀ ਲੋੜ ਆਪਣੀ ਆੜ੍ਹਤ ਵੀ ਆਪਣੀ ਮੰਡੀ ਕੋਲ ਸੀ ਹਾਂ, ਤੇ ਉੱਥੇ ਵੇਚਿਆ ਨੇ, ਕੋਈ ਪੱਖਾ ਲਾਉਣ ਦੀ ਲੋੜ ਨਹੀਂ ਗੀ, ਤੇ ਰੇਟ ਵੀ ਵੀਹ ਤੀਹ ਰੁਪਏ ਵਪਾਰੀ ਮਹਿੰਗਾ ਖਰੀਦਦਾ
ਅੱਛਾ ਜੀ।
ਹਾਂਜੀ, ਸਫਾਈ ਨੂੰ ਦੇਖ ਕੇ
ਜੀ ਇਹਦੇ ਨਾਲੋਂ।
ਮਤਲਬ ਇੰਨੀ ਵਧੀਆ ਸਫਾਈ ਦੇ ਰਹੀ ਹੈ ਕੰਬਾਈਨ।
ਇੰਨੀ ਵਧੀਆ। ਹਾਂਜੀ,
ਹਾਂਜੀ ਹਾਂਜੀ ਹਾਂਜੀ, ਤੁਸੀਂ ਦੇਖੋ ਉੱਥੇ ਨੇੜੇ ਆ ਕੇ ਦਿਖਾਓ ਜੀ।
ਹੂੰ
ਅਸੀਂ ਤਾਂ ਭਲਾ ਚਾਰ ਦਿਨ ਸਾਨੂੰ ਖੜਨਾ ਪਵੇ
ਦੇਖ ਲਈ।
ਹੂੰ
ਤੇ ਅੱਗੇ ਵੀ ਵਢਾਉਣੇ ਵਢਾਉਣੇ ਹੋਣੀ, ਭਲਾ ਦੋ ਚਾਰ ਦਿਨ ਹੋਰ ਲੇਟ ਹੋ ਜਾਂਦੇ। ਬਾਈ ਬਾਕੀ ਬਾਈ ਨੇ ਮਸ਼ੀਨਾਂ ਵੀ ਦੋ ਕਰ ਲਈਆਂ ਜੀ, ਹੁਣ ਤਾਂ ਕੋਈ ਦਿੱਕਤ ਨਹੀਂ, ਸਮੇਂ ਸਿਰ ਪਹੁੰਚਦੇ ਆ, ਕੋਈ ਬਹੁਤ ਵਧੀਆ ਸਰਵਿਸ ਹੈ ਜੀ।
ਹੂੰ। ਜੀ।
ਬਾਕੀ ਮਸ਼ੀਨ ਦੀ ਤਾਂ ਕਿਆ ਬਾਤ ਹੈ, ਹੀਰਾ ਤਾਂ ਹੀਰਾ ਹੀ ਹੈ ਜੀ। ਬਾਈ ਜੀ ਅੱਗੇ ਪਹਿਲਾਂ ਹੀ ਹੋਰਾਂ ਮਸ਼ੀਨਾਂ ਤੋਂ ਵਢਾਉਂਦੇ ਰਹੇ, ਜਦੋਂ ਬਾਈ ਨਾਲ ਵਾਹ ਪਿਆ ਜੀ, ਆਹ ਤੁਸੀਂ ਗੁੱਲ ਦੇਖੋ ਜੀ, ਇਹਦੇ ਨਾਲ ਇੱਕ ਵੀ ਦਾਣਾ ਤੁਹਾਨੂੰ ਲੱਗਾ ਨਹੀਂ ਦਿਸੂਗਾ।
ਹੂੰ
ਹਾਲਾਂਕਿ ਇਹ ਨਾ ਜਿਹੜਾ ਮੱਕੀ ਦਾ ਵੀ ਪਕਾ ਚੱਲ ਠੀਕ ਸੀਗਾ, ਨਹੀਂ ਤਾਂ ਅੱਧੀ ਜਿਵੇਂ ਹੋਰ ਮਸ਼ੀਨਾਂ ਤੋਂ ਵੱਢਦੇ ਆ ਵਿੱਚ ਅੱਧਾ ਟੋਟਾ ਗੁੱਲ ਦੇ ਵਿੱਚ ਰਹਿ ਜਾਂਦਾ ਜੀ। ਆਹ ਗੁੱਲ ਦਾ ਸਾਈਜ਼ ਦੇਖੋ ਤੁਸੀਂ, ਇੰਨਾ ਬਰੀਕ ਗੁੱਲ ਤਾਂ ਬੀਜ ਦਾ ਫਰਕ ਹੈ ਜੀ।
ਹੂੰ
ਬਾਕੀ ਜਿਵੇਂ ਮਸ਼ੀਨ ਦੀ ਵਢਾਈ ਜਿਵੇਂ ਵਿੱਚ ਨਹੀਂ ਰਹਿਣ ਦਿੰਦੀ, ਕਹਿੰਦਾ ਮੈਂ ਟੋਟਾ ਵੀ ਨਹੀਂ ਕਰਨ ਦਿੰਦੀ ਤਾਂ ਵਿੱਚੋਂ ਦਾਣਾ ਖਿੱਚ ਲੈਂਦੀ ਹੈ ਜੀ, ਜਦੋਂ ਵੈਕਿਊਮ ਵਾਂਗੂ ਖਿੱਚ ਲੈਂਦੀ ਆ।
ਟੋਟਾ ਜਮਾਂ ਨਹੀਂ ਆਉਂਦਾ,
ਹਾਂ, ਤੁਸੀਂ ਇਹ ਦੇਖੋ ਵੀ ਨਾ ਤਾਂ ਕੋਈ ਵੀ ਜਿਹੜਾ
ਟੋਟਾ ਜਮਾਂ ਨਹੀਂ ਆਉਂਦਾ ਜਿਵੇਂ।
ਹਾਂਜੀ ਹਾਂਜੀ,
ਸਭ ਤੋਂ ਮਾੜਾ ਖਤਮ ਦਾਣਾ ਜਿਹੜਾ ਪੱਖੇ 'ਚ ਉੱਡਣਾ ਉਹੀ ਰਹਿ ਗਿਆ ਇਹ 'ਚ, ਬਾਕੀ ਕੋਈ ਦਾਣਾ ਵੀ ਗੁੱਲ ਦੇ ਉੱਤੇ ਨਹੀਂ ਰਹਿਣ ਦਿੱਤਾ ਇੱਕ ਵੀ।
ਉਹ ਉਹੀ ਰਹਿ ਗਿਆ ਜੀ, ਉਹੀ। ਹਾਂਜੀ ਹਾਂਜੀ ਹਾਂਜੀ,
ਬਿਨਾਂ ਪੱਖੇ ਤੋਂ ਆਪਣੀ ਮੱਕੀ ਸਿੱਧੀ ਵਪਾਰੀ ਲੈ ਕੇ ਜਾ ਰਹੇ ਆ।
ਸਿੱਧੀ। ਬਾਕੀ ਇੱਕ ਬਾਈ ਹੁਣ ਜਿਹੜੇ ਆਪਣੇ ਡਰਾਈਵਰ, ਇਹਨਾਂ ਦੀ ਇੱਕ ਖਾਸੀਅਤ ਹੋਰ ਆ, ਜਿਵੇਂ ਆਪਾਂ ਹੋਰ ਝੋਨਾ ਕਣਕ ਵੱਢਦੇ ਆ, ਮਸ਼ੀਨ ਵਾਲੇ ਲੂਤ ਲੂਤ ਕਰਦੇ, ਟਰਾਲੀ ਖੜ੍ਹ ਗਈ, ਉਹ ਕਰ ਲਈ। ਬਾਈ ਹੁਣ ਬੜੇ ਠਰਮੇ ਵਾਲੇ ਬੰਦੇ ਆ ਜੀ, ਭਾਵੇਂ ਦਸ ਮਿੰਟ ਖੜ੍ਹ ਜਾਓ, ਚਾਹ ਪਾਣੀ ਪਿਆ, ਡਰਾਈਵਰ ਵੀ ਵਧੀਆ ਖੁਸ਼ ਰਹਿੰਦੇ ਜੀ ਇਹਨਾਂ ਦੇ।
ਹੂੰ
ਇਹ ਦਾਣੇ ਪਈਆਂ ਦੇ ਕੱਢ ਕੇ ਪਤਾ, ਇਹ ਬਹੁਤ ਵਧੀਆ ਸਰਵਿਸ ਹੈ ਜੀ ਬਾਈ ਉਹਨਾਂ ਦੀ।
ਦਾਣੀਆਂ ਦਾਣੇ ਆਪਾਂ ਪਈਆਂ ਤੇ ਕੱਢ ਦਈਦੇ ਆ।
ਜੀ। ਹਾਂ ਵੀਰੇ, ਹੁਣ ਤੁਸੀਂ ਇਹਦੇ ਬਾਰੇ ਮਾੜਾ ਜਿਹਾ ਕੰਬਾਈਨ ਬਾਰੇ ਸਮਝਾ ਸਕਦੇ ਹੋ ਮੁੱਢ ਤੋਂ ਲੈ ਕੇ ਜੇ ਇਧਰਲੇ ਪਾਸੇ ਤੱਕ ਆਪਾਂ ਪੰਜ ਮਿੰਟਾਂ 'ਚ?
ਹਾਂਜੀ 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 ਇਹ ਸਪੈਸ਼ਲ ਮੱਕੀ ਵਾਲਾ ਗਾਡਰ ਆ ਜੀ, ਇਹਨੂੰ ਇਟਾਲੀਅਨ ਬਲੇਡ ਲੱਗੇ ਹੋਏ ਨੇ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਲੋਟੇ ਦੇ ਗੇਅਰ ਯੂਜ਼ ਕਰਦੇ ਆ ਜੀ, ਇਟਾਲੀਅਨ ਬਲੇਡ ਨੇ ਇਹਨੂੰ। ਜੇ ਬੰਦਾ ਆਇਲ ਊਲ ਪ੍ਰੋਪਰ ਚੇਂਜ ਕਰਦਾ ਰਹਿੰਦਾ ਤਾਂ ਬਹੁਤ ਲੰਬੀ ਲਾਈਫ ਆ ਜੀ ਇਹਦੀ ਆਮ ਕਾਟਰਾਂ ਦੇ ਨਾਲੋਂ, ਕਿਉਂਕਿ ਲੋਹਾ ਬਹੁਤ ਹੈਵੀ ਲੱਗਿਆ ਹੋਇਆ ਜੀ।
ਬਈ ਮਤਲਬ ਜੀ, ਵਾਹ ਜੀ ਜੀ।
ਕੋਈ ਵੀ ਚਾਦਰ ਕਿਤੇ ਸਟੀਲ ਦੀ ਨਹੀਂ ਯੂਜ਼ ਕਰਦੇ।
ਹੂੰ
ਲੋਕ ਕੀ ਕਰਦੇ ਨੇ, ਸਟੀਲ ਦੀ ਚਾਦਰ ਦੇ ਚੱਕਰ ਦੇ ਵਿੱਚ ਇੱਥੇ ਬਾਰਾਂ ਗੇਜ ਲਾਉਣੀ ਤਾਂ ਅਠਾਰਾਂ ਗੇਜ ਲਾ ਦਿੰਦੇ ਨੇ।
ਹੂੰ ਹੂੰ
ਸਟੀਲ ਦਾ ਕਰ ਲਿਆ, ਮੈਂ ਪਤਲਾ ਕਰ ਲਿਆ। ਆਪਣੇ ਪ੍ਰੋਪਰ ਲੋਹੇ ਦੀਆਂ ਚਾਦਰਾਂ ਲੱਗੀਆਂ ਹੋਈਆਂ ਨੇ, ਹਰੇਕ ਚੀਜ਼ ਹੈਵੀ ਡਿਊਟੀ ਲੱਗੀ ਹੋਈ ਹੈ ਜੀ।
ਹੂੰ
ਆਮ ਕਟਰ ਨਾਲੋਂ ਪੰਜ ਸਾਲ ਲਾਈਫ ਇਹਦੀ ਵੱਧ ਰਹਿਣੀ ਆ।
ਹੂੰ ਠੀਕ ਹੈ ਜੀ, ਠੀਕ ਆ।
ਹਾਂ, ਇਹ ਇਹ ਆਪਣਾ ਸਪੈਸ਼ਲ ਨਵਾਂ ਮਾਡਲ ਆਈ ਹੁਣ ਨਾਲ ਤਿਆਰ ਕਰਿਆ ਲੀਡਰ ਮਸ਼ੀਨ।
ਹਾਂਜੀ, ਇਹਦੇ ਫੋਰ ਬਾਈ ਫੋਰ ਚ ਇਹ ਟੌਪ ਮਾਡਲ ਆ ਗਿਆ।
ਹਾਂ ਜੀ, ਇਹ ਇਹ ਲੱਗ ਤੋਂ ਹੈ ਟੌਪ ਮਾਡਲ ਆ ਜੀ ਇਸ ਟਾਈਮ।
ਠੀਕ ਆ। ਇਹਨੂੰ
ਹਾਂ, ਫੁੱਲ ਏਸੀ ਵੀ ਆ ਗਿਆ ਜੀ, ਫੋਰ ਬਾਈ ਫੋਰ ਵੀ ਆ ਗਿਆ, ਟੌਪ ਮਾਡਲ ਆ ਪੂਰਾ।
ਇਹਨੂੰ ਮਾੜਾ ਜਿਹਾ ਚੱਕ ਕੇ ਦੇਖ ਲਈਏ।
ਹਾਂਜੀ ਹਾਂਜੀ,
ਆਹ ਦੇਖੋ, ਪ੍ਰੋਪਰ ਸਾਰੀ ਚੀਜ਼ ਦੀ ਫਿਟਿੰਗ ਫੁਟਿੰਗ ਤੁਸੀਂ ਦੇਖੋ ਯਾਰ।
ਹਰ ਹਰ ਚੀਜ਼ ਹਰ ਚੀਜ਼ ਪ੍ਰੋਪਰ ਲੋਹੇ ਦੀ ਲੱਗੀ ਹੋਈ ਹੈ ਜੀ।
ਹਾਂਜੀ ਜੀ।
ਬਹੁਤ ਘੱਟ ਦੇਗ ਯੂਜ਼ ਕਰੀ ਜਾਂਦੀ ਹੈ ਜੀ, ਬਹੁਤ ਘੱਟ। ਜਿੱਥੇ ਅਣਸਰਦੀ ਨੂੰ ਆਪਾਂ ਨੂੰ ਸਰਦਾ ਨਹੀਂ, ਪੁਲੀਆਂ ਵਗੈਰਾ 'ਚ ਦੇਗ ਲਾਉਣੀ ਪੈਂਦੀ, ਉੱਥੇ ਹੀ ਦੇਗ ਲੱਗਦੀ ਆ।
ਹੂੰ ਹੂੰ
ਆਮ ਮਾਰਕੀਟ ਦੇ ਵਿੱਚ ਉੱਪਰਲਾ ਗੋਲਾ ਜੀ, ਦੇ ਇੰਜਣ ਦੇ ਵਿੱਚੋਂ ਕਨੈਕਸ਼ਨ ਆ ਰਿਹਾ, ਉਹ ਦੇਗ ਦਾ ਲਾਇਆ ਜਾਂਦਾ।
ਹਾਂਜੀ ਜੀ ਜੀ।
ਇੱਥੇ ਲੋਹੇ ਦਾ ਲਾਇਆ ਹੋਇਆ ਜੀ, ਲਾਈਫ ਟਾਈਮ ਵਾਰੰਟੀ ਹੈ ਇਹਦੀ।
ਹਾਂ, ਅੱਛਾ।
ਆਹ ਦੇਗ ਦਾ ਵਰਤਿਆ ਜਾਂਦਾ ਜੀ ਨੀਚੇ, ਮਾਰਕੀਟ 'ਚ ਬਣਿਆ ਬਣਾਇਆ ਆਉਂਦਾ, ਦੇਗੀ ਲਾਇਆ ਜਾਂਦਾ, ਇੱਥੇ ਪ੍ਰੋਪਰ ਲੋਹੇ ਦਾ ਲੱਗਿਆ ਹੋਇਆ ਜੀ।
ਹੂੰ
ਕਲੱਚ ਬੈਰਿੰਗ ਨੂੰ ਗਰੀਸ ਇਹਨਾਂ ਦੇ ਥੱਲੇ ਹੀਰਾ ਵਾਲਿਆਂ ਦੇ ਜਾਂਦਾ, ਬਾਕੀ ਕੰਪਨੀਆਂ ਦੇ ਕਲੱਚ
ਬਾਕੀ ਮਾਰਕੀਟ ਨੇ ਅੱਜ ਕਾਪੀ ਕਰ ਲਈ ਹੋਊਗੀ, ਪਰ ਸਭ ਤੋਂ ਪਹਿਲਾਂ ਹੀਰਾ ਨੂੰ ਕਲੱਚ ਬੈਰਿੰਗ ਨੂੰ ਗਰੀਸ ਹੁੰਦਾ ਹੋਇਆ ਜੀ, ਉਹ ਕਲੱਚ ਤੇ ਬਾਰ-ਬਾਰ ਲੋਡ ਪੈਣਾ, ਉਹਨੂੰ ਪ੍ਰੋਪਰ
ਕਲੱਚ, ਹਾਂ ਹਾਂ,
ਕਲੱਚ ਨੂੰ ਪਾਈਪ
ਗਰੀਸ
ਆਹ ਕਲੱਚ ਬੈਰਿੰਗ ਦਾ ਗਰੀਸ ਆ ਜਿਹੜਾ ਉਹ ਬਾਹਰ ਕੱਢਤਾ।
ਹਾਂ ਬਾਹਰ ਕੱਢਤਾ ਜੀ, ਡੇਲੀ ਗਰੀਸ ਮਾਰ ਕੇ ਬੰਦਾ ਇਹਨੂੰ ਪ੍ਰੋਪਰ ਬੰਦਾ ਗਰੀਸ ਕਰਦਾ ਰਹੇ ਜੀ, ਮਸ਼ੀਨ ਨੂੰ ਖੋਲਣ ਦੀ ਜ਼ਰੂਰਤ ਨਹੀਂ ਹੈਗੀ ਕੋਈ।
ਹੂੰ ਅੱਛਾ, ਜਿਵੇਂ ਆਪਾਂ ਹਰ ਸਾਲ ਰਿਪੇਅਰ ਕਰਦੇ ਆ ਤਾਂ ਇਹਦੀ ਰਿਪੇਅਰ
ਨਾ
ਕਲੱਚ ਨੂੰ ਕਲੱਚ
ਅੱਧੀ ਆ।
ਇੰਨਾ ਰਿਪੇਅਰਾਂ ਵਾਲਾ ਦਾ ਕੰਮ ਹੀ ਨਹੀਂ ਜੀ, ਰੋਟੀ ਪਕਾਉਣ ਵਾਲਾ ਦਾ ਸਿਆਪਾ ਹੀ ਨਹੀਂ ਹੈਗਾ ਵੀ
ਨੂੰ ਖੋਲਣ ਦੀ ਲੋੜ ਹੀ ਨਹੀਂ।
ਹੂੰ
ਪੰਦਰਾਂ ਮਹੀਨਾ ਮਸ਼ੀਨ ਖੋਲ ਕੇ ਬੈਠੇ ਰਹੋ।
ਹੂੰ
ਪ੍ਰੋਪਰ ਗਰੀਸ ਹੁੰਦਾ ਰਹੇ, ਦੋ ਦਿਨ ਚ ਮਸ਼ੀਨ ਰਿਪੇਅਰ ਕਰਕੇ ਮੋਟਾ ਮੋਟਾ ਕੰਮ ਕਰਕੇ ਸਾਈਡ ਤੇ ਕਰੋ ਜੀ।
ਕਿਆ ਬਾਤ ਆ, ਕਿਆ ਬਾਤ।
ਪਰ ਹਰ ਚੀਜ਼ ਪ੍ਰੋਪਰ ਦੇਖੋ ਕਿੰਨੀ ਹੈਵੀ ਲੱਗੀ ਹੋਈ ਆ।
ਹੂੰ ਐਵੇਂ ਤਾਂ ਨਹੀਂ ਯਾਰ ਇੱਕੋ ਪਰਿਵਾਰ ਨੇ ਬਾਈ ਮਸ਼ੀਨਾਂ ਲੈ ਲਈਆਂ ਯਾਰ। ਹੈਂ
ਇੱਥੇ ਜੀ ਪਰਿਵਾਰ ਪ੍ਰੋਪਰ ਜੁੜੇ ਹੋਏ ਨੇ ਜੀ, ਕਸਟਮਰ ਵੀ ਪ੍ਰੋਪਰ ਜੁੜੇ ਹੋਏ ਨੇ। ਹੁਣ ਜੇ ਬਾਈ ਹੋਰਾਂ ਦੀ ਮੱਕੀ ਚਾਰ ਸਾਲ ਤੋਂ ਲਗਾਤਾਰ ਵੱਢ ਰਹੇ ਨੇ।
ਜੀ। ਹੂੰ
ਪਿਛਲੀ ਵਾਰ ਇਹਨਾਂ ਕੋਲ ਇੱਕ ਗਾਡਰ ਦੀ, ਇਹਨਾਂ ਨੇ ਇੱਕ ਇੱਕ ਗਾਡਰ ਐਤਕੀ ਹੋਰ ਐਡ ਕਰ ਲਿਆ।
ਹੂੰ
ਨਾਰਮਲ ਮਸ਼ੀਨਾਂ ਦੇ ਕੋਲ ਬਾਈ ਮਸ਼ੀਨਾਂ ਹੋ ਗਈਆਂ ਟੋਟਲ।
ਜੀ
ਹਾਂ, ਕਸਟਮਰ ਵੀ ਪ੍ਰੋਪਰ ਜੁੜੇ ਹੋਏ ਨੇ ਜੀ ਹੀਰਾ ਕੰਬਾਈਨ ਦੇ ਨਾਲ ਜਿਹੜਾ, ਕਿਉਂਕਿ ਸਫਾਈ ਕੁਆਲਿਟੀ ਇੰਨੀ ਨਹੀਂ ਹੈਗੀ ਕਿਸੇ ਵੀ ਚੀਜ਼ ਦੀ ਜੀ।
ਜੀ। ਆ ਆ ਬੈਟਰੀਆਂ ਚੋਰੀ ਹੋ ਜਾਂਦੀਆਂ ਹੋਟਲਾਂ ਹਟਲਾਂ ਤੇ, ਇਹਨੂੰ ਜਿੰਦਾ ਲੱਗਦਾ ਕਰਤਾ।
ਹਾਂ ਜਾਂਦਾ ਲੱਗਦਾ ਕਰਤਾ ਜੀ ਇਹਨੂੰ।
ਹਾਂ।
ਐਲੀਵੇਟਰ ਦੇਖੋ ਜੀ ਕਿੰਨੇ ਹੈਵੀ ਨੇ।
ਹੂੰ
ਆਮ ਅਸੀਂ ਮਾਰੋ ਮੁੱਕੀ ਕਿਤੇ ਵੀ ਕਿਸੇ ਮਸ਼ੀਨ ਦੇ ਕਿੱਦਾਂ ਆਵਾਜ਼ ਆਉਂਦੀ ਆ।
ਹੂੰ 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 ਜੇ ਖੋਲ ਕੇ ਸਾਫ਼ ਕਰਨਾ ਹੋਵੇ ਤਾਂ ਇੱਥੋਂ ਨਟ ਲਾ।
ਹਰ ਚੀਜ਼ ਪੂਰੀ ਹੈਵੀ ਡਿਊਟੀ ਲੱਗੀ ਹੋਈ ਆ ਜੀ। ਹਾਂਜੀ ਹਾਂਜੀ, ਪ੍ਰੋਪਰ ਖੋਲ ਜਾਣਾ ਜੀ।
ਇੱਥੋਂ ਇੱਕ ਪਲੇਟ ਹੋਰ ਦਿੱਤੀ ਹੋਈ ਹੈ ਜੀ।
ਹੂੰ
ਜੇ ਜ਼ਿਆਦਾ ਨਾ ਖੋਲਣ ਦੀ ਲੋੜ ਹੋਵੇ, ਇੰਨਾ ਖੋਲ ਦੋ ਬਾਹਰ,
ਇੰਨਾ ਖੋਲੋ ਜੀ,
ਹਾਂ
ਸਾਫ਼ ਕਰਕੇ ਇਹਦਾ
ਸਾਫ਼ ਕਰ ਲਓ।
ਬਈ ਜੇ ਬਾਈ ਚਾਂਸ ਚੋ ਚੋਕ ਹੋ ਗਿਆ, ਪੰਜਾਂ ਮਿੰਟਾਂ ਸਹੀ ਹੋ ਜਾਊਗਾ।
ਪੰਜਾਂ ਮਿੰਟਾਂ 'ਚ ਸਾਫ਼ ਕਰਕੇ ਇਹਦਾ ਬਾਹਰ। ਚਲੋ,
ਕੋਈ ਵੀ ਗਰਾਰੀ ਚੇਂਜ ਕਰਨੀ ਜੀ, ਨਾਬ ਲੱਗੀ ਹੋਈ ਆ, ਨਟ ਖੋਲੋ, ਬਾਹਰ ਕੱਢ ਲਓ ਜੀ।
ਨਾਬ ਲੱਗੀ ਹੋਈ ਆ।
ਹੂੰ ਨਾ ਘਣ ਮਾਰਨਾ ਪਵੇ, ਨਾ ਪੂਲਰ ਲਿਆਉਣਾ ਪਵੇ, ਕੁਝ ਨਹੀਂ ਕਰਨਾ।
ਥੋੜਾ ਘਣ ਮਾਰਨ ਵਾਲਾ ਕੰਮ ਨਹੀਂ ਹੈਗਾ। ਆ ਦੇਖੋ ਜੀ, ਆ ਨਟ ਖੋਲੇ ਜੀ, ਬਾਹਰ ਨਿਕਲਿਆ ਜੀ ਪੁਲੀ।
ਹੂੰ
ਅੱਗੇ ਗਰਾਰੀ ਆਪਾਂ ਨਟ ਖੋਲਿਆ, ਬਾਹਰ ਕੱਢ ਲਈ।
ਹੂੰ
ਕੋਈ ਘਣ ਕੋਣਾ ਵਾਲਾ ਕੰਮ ਨਹੀਂ ਹੈਗਾ ਜੀ, ਬਿਲਕੁਲ ਸਿੰਪਲ ਕੰਮ ਕਰਿਆ ਹੋਇਆ ਸਾਰਾ।
ਹੂੰ
ਬਾਈ ਚਾਂਸ ਆਪਣਾ ਅੰਦਰਲਾ ਅੰਦਰਲਾ ਵਰਮ,
ਡੈਕਸਰਾਂ ਲੋਹੇ ਦੀਆਂ ਨੇ ਹੁੰਦੀਆਂ ਨੇ।
ਹਾਂਜੀ
ਬਾਈ ਚਾਂਸ ਆਪਣਾ ਅੰਦਰਲਾ ਵਰਮ ਚੋਕ ਹੋ ਜੇ, ਬਾਈ ਚਾਂਸ ਹੁੰਦਾ ਤਾਂ ਨਹੀਂ, ਆਪਣੇ ਇੱਥੋਂ ਨਾੜ ਦਿੱਤੋ, ਖੋਲੋ, ਹੱਥ ਪਾਓ, ਮਿੱਟੀ ਕੱਢੋ ਬਾਹਰ।
ਹਾਂਜੀ।
ਜੋ ਕੁਝ ਮੂੰਗੀ ਚੱਲਦੀ ਹੈ ਰਾਜਸਥਾਨ ਦੀ, ਮਿੱਟੀ ਆ ਜਾਂਦੀ ਆ, ਕੱਢੋ ਬਾਹਰ, ਦਸਾਂ ਮਿੰਟਾਂ 'ਚ ਸਾਫ਼ ਕਰਕੇ ਮਸ਼ੀਨ ਚੱਲਦੀ ਕਰ ਦੋ ਦੁਬਾਰਾ।
ਵਾਹ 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 ਵਾਹ। ਮਤਲਬ ਜਿਵੇਂ ਇੱਕ ਜ਼ਿਮੀਂਦਾਰ ਤੁਹਾਨੂੰ ਆ ਕੇ ਪ੍ਰੋਬਲਮਾਂ ਦੱਸੀ ਜਾਂਦਾ, ਤੁਸੀਂ ਉਸ ਉਹ ਮਸ਼ੀਨਾਂ ਦੇ ਵਿੱਚ ਕੱਢੀ ਜਾਂਦੇ ਆ।
ਹਾਂਜੀ ਹਾਂਜੀ, ਪ੍ਰੋਪਰ ਡੈਕਸਰਾਂ ਦੀ ਗੱਲ ਕਰੀਏ ਜੀ, ਉਹ ਸਾਹਮਣੇ ਡੈਕਸਰ ਵਾਢੀ ਆ ਗਈ ਜੀ।
ਜੀ। ਹਾਂਜੀ
ਸਾਰਾ ਮਾਰਕੀਟ ਆਮ ਦੇਗੀ ਲਾਉਂਦੀ ਆ ਜੀ, ਕੱਲੀ ਹੀਰਾ ਕੰਬਾਈਨ ਆ ਜਿਹੜੀ ਕਿ ਲੋਹੇ ਦੀ ਵਾਢਾਡੀ ਬਣਾ ਕੇ ਲਾ ਰਹੀ ਆ।
ਹਾਂਜੀ ਜੀ।
ਬਹੁਤ ਜ਼ਿਆਦਾ ਮਿਹਨਤ ਆਉਂਦੀ ਆ, ਪਰ ਲਾਈਫ ਟਾਈਮ ਵਾਰੰਟੀ ਆ ਇਹਦੀ, ਜ਼ਿੰਦਗੀ ਦੇ ਵਿੱਚ ਕਦੇ ਖਰਾਬ ਨਹੀਂ ਹੋ ਸਕਦੀ ਹੈਗੀ ਇਹ।
ਅੱਛਾ ਜੀ।
ਖਾਲੀ ਹੀਰਾ ਵਾਲਿਆਂ ਨੇ ਹੀ
ਹਾਂਜੀ।
ਖਾਲੀ ਹੀਰਾ ਵਾਲਿਆਂ ਨੇ ਹੀ ਆਪਾਂ ਨੂੰ ਮਿੱਟੀ ਲਾਉਣ ਤੋਂ ਲਾ ਕੇ ਦਿੱਤਾ। ਅੱਜ ਤੱਕ ਆ ਮਸ਼ੀਨਾਂ ਤੇ ਕਿਸੇ ਨੂੰ ਚੀਜ਼ ਪਤਾ ਹੀ ਨਹੀਂ ਕਿ ਇਦਾਂ ਮਿੱਟੀ ਲੈ ਜੂਗੀ ਟਾਇਰਾਂ ਦੇ ਨਾਲੋਂ।
ਇਹ ਫੋਰ ਬਾਈ ਫੋਰ ਦੇ ਨਾਲ ਮਿੱਟੀ ਚੜ ਜਾਂਦੀ ਜੀ ਉੱਪਰ।
ਹੂੰ
ਜਿਹੜਾ ਟਾਇਰਾਂ ਨਾਲ ਮਿੱਟੀ ਲਾ ਕੇ ਸਾਰੀ ਮਸ਼ੀਨ ਭਰੀ ਜਾਂਦੀ ਆ, ਆਪਣੀ ਹੀਰਾ ਵਾਲਿਆਂ ਨੇ ਆਪਾਂ ਨੂੰ ਆਹ ਚੀਜ਼ ਨਵੀਂ ਲਾ ਕੇ ਦਿੱਤੀ ਇਸ ਵਾਰ।
ਆ ਆ ਆ IT.
ਇੱਕ ਦਿਨ ਵੀ ਮਿੱਟੀ ਦੁਬਾਰਾ ਨਹੀਂ ਚੜੀ। ਤਾਂ ਅਸੀਂ ਖੋਬੇ 'ਚ, ਫੁੱਲ ਖੋਬੇ 'ਚ ਵੱਢਦੇ ਰਹੇ ਹਾਂ ਜੀ ਮਿੱਟੀ ਮੱਕੀ, ਇੱਕ ਦਿਨ ਵੀ ਆਪਣੀ ਮਿੱਟੀ ਤਾਂ ਨਹੀਂ ਚੜੀ
ਹਾਂ। ਵਾਹ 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 ਵਾਹ।
ਇਹ ਆਮ ਮਾਰਕੀਟ ਦੇ ਵਿੱਚ ਮਸ਼ੀਨਾਂ ਬਣਦੀਆਂ ਨੇ, ਉਹਨਾਂ ਨੂੰ ਅੱਠ ਤੋਂ ਨੌ ਕੁਇੰਟਲ weight extra ਜੀ,
ਹਾਂਜੀ। ਅੱਛਾ ਜੀ, ਉਹਦੇ ਨਾਲੋਂ ਜ਼ਿਆਦਾ ਹੈ।
ਹਰ ਜ਼ਿਆਦਾ ਜੀ,
ਹੂੰ
ਲੋਹੇ ਦੀ ਵਜ੍ਹਾ ਨਾਲ। ਬਿਲਕੁਲ ਲੋਹਾ ਸਾਰਾ ਭਾਰਾ।
ਲੋਹੇ ਦੀ ਵਜ੍ਹਾ ਨਾਲ ਕਿ ਹਰ ਚੀਜ਼ ਲੋਹੇ ਦੀ ਲਾਉਣੀ ਪੈ ਗਈ, ਹੈਵੀ ਹੋ ਗਈ ਜੀ ਉਹਦੇ ਨਾਲ।
ਹੈਵੀ ਹੋ ਗਈ।
ਹਾਂ, ਪਰ ਰਿਪੇਅਰ ਵਾਲਾ ਕੰਮ ਨਹੀਂ ਹੈਗਾ ਜੀ ਕੋਈ ਦੁਬਾਰਾ। ਬਾਈ ਮਸ਼ੀਨਾਂ ਦੀ ਰਿਪੇਅਰ ਕਰਨੀ ਹੋਵੇ ਲਾ ਲਓ ਜੀ, ਇਹ ਤਾਂ ਕਈ ਮਹੀਨੇ ਦਾ ਸਮਾਂ ਲੱਗੂ।
ਹੂੰ
ਇੱਕ ਮਸ਼ੀਨ ਨੂੰ ਲੋਕ ਰਿਪੇਅਰ ਕਰਨ ਨੂੰ ਮਹੀਨਾ ਮਹੀਨਾ ਲੱਗ ਜਾਂਦਾ। ਤੁਸੀਂ ਦੇਖਦੇ ਹੋ ਪਿੰਡਾਂ ਦੇ ਵਿੱਚ
ਤੇ ਬਾਈ ਸਰਵਿਸ ਦੇ ਦਿੰਦੇ ਆ, ਹੀਰਾ ਵਾਲੇ ਪਹੁੰਚਦੇ ਆ?
ਫੁੱਲ ਜੀ ਫੁੱਲ, ਜਿੱਥੇ ਫੋਨ ਕਰੋਗੇ। ਅੱਜ ਤੱਕ ਤਾਂ ਮਹਾਰਾਜ ਦੀ ਕਿਸਮਤ ਨਾਲ ਆਪਾਂ ਨੂੰ ਕਦੇ ਲੋੜ ਹੀ ਨਹੀਂ ਪਈ,
ਲੋੜ ਹੀ ਨਹੀਂ ਪੈਂਦੀ ਜੀ,
ਲੋੜ ਨਹੀਂ ਪਈ।
ਲੋੜ ਹੀ ਨਹੀਂ ਪਈ ਅੱਜ ਤਾਈਂ ਆਪਾਂ ਨੂੰ ਲੋੜ ਹੀ ਨਹੀਂ ਪਈ।
ਲੋੜ ਹੀ ਨਹੀਂ ਪੈਂਦੀ ਪਹਿਲੀ ਗੱਲ ਤਾਂ।
ਹਾਂ।
ਜੇ ਲੋੜ ਵੀ ਪਏ ਤੇ ਹੀਰਾ ਵਾਲੇ ਟਾਈਮ ਤੇ ਟਾਈਮ ਪਹੁੰਚਦੇ ਆ, ਕੋਈ ਦਿਹਾੜੀ ਨਹੀਂ ਮਰਨ ਦਿੰਦੇ, ਕੋਈ ਕੁਝ ਨਹੀਂ ਮਰਨ ਦਿੰਦੇ ਜੀ।
ਲੈ ਵੀ ਬੱਦਲ।
ਮਾੜਾ ਜਿਹਾ ਫੋਨ ਕਰੋ, ਦੋ ਮਿੰਟ 'ਚ ਆਪਾਂ ਨੂੰ ਰਿਜ਼ਲਟ ਦੱਸਣਗੇ ਕਿ ਬਾਈ ਸਾਨੂੰ ਅੱਧਾ ਘੰਟਾ ਲੱਗੂ, ਘੰਟਾ ਲੱਗੂ, ਜੇ ਤੁਸੀਂ ਜ਼ਿਆਦਾ ਦੂਰ ਜੇ ਉਸੇ ਟਾਈਮ ਆਪਾਂ ਨੂੰ ਸਰਵਿਸ ਪਹੁੰਚਾ ਦਿੰਦੇ ਆ ਜੀ।
ਹੂੰ ਬਈ ਮੈਂ ਤੁਹਾਡਾ ਕੰਮ ਦੇਖਿਆ, ਰਿਜ਼ਲਟ ਦੇਖਿਆ, ਜ਼ਿਮੀਂਦਾਰ ਦੇ ਰਿਵਿਊ ਲੈ ਲਏ, ਕਮੈਨ ਵਾਲੇ ਦੇ ਲੈ ਲਏ, ਆ ਮਾਲਕਾਂ ਦੇ ਲੈ ਲਏ, ਠੀਕ ਆ ਕਿ ਨਹੀਂ?
ਹਾਂਜੀ, ਇੰਡਸਟਰੀ ਵਾਲੇ, ਹਾਂਜੀ
ਤੇ ਤੁਸੀਂ ਵੀ ਦੇਖ ਕੇ ਤੁਸੀਂ ਵੀ ਦੱਸਿਓ, ਤੁਹਾਡੇ ਵੀ ਦਾਲੇ ਏਲੇ ਆਲੇ ਦਾਲੇ ਨੇੜੇ ਤੇੜੇ ਹੀਰਾ ਕਮੈਨ ਕਿਤੇ ਨਾ ਕਿਤੇ ਚੱਲਦੀ ਹੋਈ ਹੋਊਗੀ।
ਹਾਂਜੀ,
ਤੁਹਾਡਾ ਹੀਰਾ ਕਮੈਨ ਨਾਲ ਕੀ ਤਜਰਬਾ, ਤੁਸੀਂ ਉਹ ਵੀ ਦੱਸਿਓ। ਜੇ ਤੁਸੀਂ ਜਾਣਾ ਤੁਸੀਂ ਨਾਭੇ ਜਾ ਵੜਿਓ, ਹੀਰਾ ਕੰਬਾਈਨ ਨਾਭਾ, ਹਾਂ cantt road, cantt road, Heera combine Nabha ਤੁਸੀਂ ਜਾ ਸਕਦੇ ਆ।
ਕੈਂਟ ਰੋਡ, cantt road, ਹਾਂਜੀ ਹਾਂਜੀ।
ਨੰਬਰ ਨੋਟ ਕਰ ਲਓ, ਕਿਸੇ ਵੀ ਤਰ੍ਹਾਂ ਦੀ ਇਨਕੁਆਰੀ ਕਰਨੀ ਆ। ਇਹਨਾਂ ਕੋਲੇ ਕੰਬਾਈਨਾਂ ਦੇ ਕਈ ਮਾਡਲ ਆ, ਕਿਸਾਨਾਂ ਦੇ ਹਿਸਾਬ ਨਾਲ, ਖੇਤੀ ਦੇ ਹਿਸਾਬ ਨਾਲ, ਮਿੱਟੀ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਉੱਥੇ ਮਾਡਲ ਅਲੱਗ-ਅਲੱਗ ਯੂਜ਼ ਹੁੰਦੇ ਆ, ਉਸ ਹਿਸਾਬ ਨਾਲ ਇਹਨਾਂ ਕੋਲ ਵੇਰੀਏਸ਼ਨਾਂ ਹੈਗੀਆਂ। ਨੰਬਰ ਨੋਟ ਕਰ ਲਓ ਹੀਰਾ ਕੰਬਾਈਨ ਵਾਲਿਆਂ ਦਾ। ਬੰਦੇ ਘੈਂਟ ਕੰਮ ਕਰਦੇ ਆ, ਸੋਹਣਾ ਕੰਮ ਕਰਦੇ ਆ, ਜ਼ਿਮੀਂਦਾਰਾਂ ਦੇ ਪੱਖ ਦਾ ਕੰਮ ਕਰਦੇ ਆ।